ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਡਰੱਗ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਦੋ ਬੜੇ ਨੋਟੋਰੀਅਸ ਸਮਗਲਰ ਫੜੇ ਹੈ ਔਰ 10 ਕਿਲੋ ਹੀਰੋਇਨ ਤੇ ਇੱਕ ਟੋਇਟਾ ਇਟੀਓਸ ਗੱਡੀ ਫੜੀ ਗਈ ਹੈ। ਇਹਨਾਂ ਦਾ ਜਿਹੜਾ ਪਿਛੋਕੜ ਹੈਗਾ, ਸੁਖਦੇਵ ਸਿੰਘ ਜਿਹੜਾ ਮੇਨ ਸਮਗਲਰ ਹੈ, ਇਹ ਤਲਵੰਡੀ ਭਾਰਤ ਜਿਹੜਾ ਪਿੰਡ ਹੈ, ਡਿਸਟ੍ਰਿਕਟ ਬਟਾਲਾ ਦੇ ਵਿੱਚ ਪੈਂਦਾ ਹੈ ਔਰ ਉਮਰ ਇਹਦੀ 60 ਸਾਲ ਹੈ। ਇਹਦੇ ਖਿਲਾਫ ਪਹਿਲਾਂ ਵੀ ਚਾਰ ਕੇਸ ਦਰਜ ਨੇ। ਜੇ ਆਪਾਂ ਦੇਖੀਏ, attempt to murder, murder, Passport Act, Arms Act, SOC Amritsar ਦੇ ਵਿੱਚ, ਲੁਧਿਆਣਾ ਰੂਰਲ ਦੇ ਵਿੱਚ ਤੇ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ। ਔਰ ਦੂਜਾ ਜਿਹੜਾ ਅਵਤਾਰ ਤਾਰੀ ਹੈ, ਇਹ ਬਾਗੜੀਆਂ ਦਾ ਰਹਿਣ ਵਾਲਾ, ਅੰਮ੍ਰਿਤਸਰ ਰੂਰਲ, 48 ਸਾਲ ਦੀ ਉਮਰ ਹੈ, ਟੈਕਸੀ ਡਰਾਈਵਰ ਦਾ ਕੰਮ ਕਰਦਾ ਹੈ। ਪੰਜ ਕੇਸ ਇਹਦੇ ਖਿਲਾਫ ਵੀ ਹੈ, attempt to murder, murder, Passport Act, Tarn Taran ਤੇ ਈਵਨ ਮੋਹਾਲੀ ਵਿੱਚ ਤੱਕ ਵੀ ਇਹਦੇ ਖਿਲਾਫ ਪਰਚੇ ਦਰਜ ਨੇ ਐਨਡੀਪੀਐਸ ਦੇ। ਜਿਹੜੀ ਇਹਨਾਂ ਦੀ ਗ੍ਰਿਫਤਾਰੀ ਹੋਈ, ਮੂਲੇ ਚੱਕ 'ਚ ਹੋਈ ਹੈ, ਡਰੇਨ ਦੇ ਕੋਲੋਂ, ਗੇਟ ਹਕੀਮਾਂ 'ਚ, ਤੇ 9 ਸਾਲ ਤੋਂ ਤਕਰੀਬਨ ਇਨਵੋਲਵਡ ਨੇ। ਜੇ ਇਹਨਾਂ ਦਾ ਪਿਛੋਕੜ ਦੇਖੀਏ ਆਪਾਂ ਤਾਂ ਸੁਖਦੇਵ ਸਿੰਘ ਜਿਹੜਾ ਬਠਿੰਡਾ ਜੇਲ੍ਹ ਤੋਂ ਆਇਆ 18 ਅਕਤੂਬਰ 2023 ਨੂੰ, ਔਰ ਅਵਤਾਰ ਦੀ ਬੇਲ ਹੋਈ ਹੈ, ਬਠਿੰਡਾ ਜੇਲ੍ਹ ਤੋਂ ਆਇਆ ਵੀ 4 ਸਤੰਬਰ 2024। ਸੋ ਸਾਡੀ ਜਿਹੜੀ ਟੀਮ ਹੈ, ਡੀਸੀਪੀ ਇਨਵੈਸਟੀਗੇਸ਼ਨ, ਏਡੀਸੀਪੀ ਨਵਜੋਤ ਜੀ, ਏਸੀਪੀ ਕੁਲਦੀਪ ਔਰ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਬੜਾ ਵਧੀਆ ਕਾਮਯਾਬੀ ਇਹਦੇ ਵਿੱਚ ਕੀਤੀ ਹੈ। ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ। ਔਰ ਜਦੋਂ ਇਹਨਾਂ ਦਾ ਪਿਛੋਕੜ ਦੇਖਿਆ ਗਿਆ ਤਾਂ 2014 ਤੇ 15 ਦੇ ਵਿੱਚ ਇਹਨਾਂ ਦੇ ਵਿੱਚ ਖਿਲਾਫ ਐਸਓਸੀ ਅੰਮ੍ਰਿਤਸਰ ਵੱਲੋਂ ਇਹ ਤਕਰੀਬਨ 9.5 ਕਿਲੋ ਹੀਰੋਇਨ ਇਹਨਾਂ ਨੇ ਮੰਗਵਾਈ ਸੀ, ਜਿਹਨੂੰ ਲੈ ਕੇ ਦੋ ਪਾਕਿਸਤਾਨੀ ਆਏ ਸੀ ਸਮਗਲਰ, ਜੋ ਕਿ ਸ਼ੇਖੂਪੁਰਾ ਤੇ ਨਾਰੋਵਾਲ ਦੇ ਰਹਿਣ ਵਾਲੇ ਆ, ਆਕਿਬ ਤੇ ਰਫੀਕ। ਉਹ ਦੋਨੋਂ ਵੀ ਹੁਣ ਇੰਡੀਆ ਦੀ ਜੇਲ੍ਹ 'ਚ ਬੰਦ ਨੇ। ਉਦੋਂ ਬਾਕੀ ਇਹਨਾਂ ਨੇ ਹੀਰੋਇਨ ਜਿਹੜੀ ਵੇਚ ਚੁੱਕੇ ਸੀ ਜਦੋਂ ਫੜੇ ਗਏ, 2.5 ਕਿਲੋ ਤੇ 65 ਲੱਖ ਰੁਪਈਆ ਉਦੋਂ ਬਰਾਮਦ ਹੋਇਆ ਸੀ। ਸੋ ਕਾਫੀ ਦੇਰ ਤੋਂ ਇਹ ਵੈਲ ਇੰਟਰੈਂਚਡ ਨੇ ਪਾਕਿਸਤਾਨ ਦੇ ਨੈਟਵਰਕ ਨਾਲ। ਜਿਹੜੀ ਮੁੱਢਲੀ ਪੁੱਛਗਿੱਛ ਗੱਲ ਸਾਹਮਣੇ ਆਈ ਹੈ ਹੁਣ ਕਿ ਡਰੋਨ ਦੀਆਂ ਸੌਰਟੀਜ਼ ਇਹਨਾਂ ਨੇ ਪਿਛਲੇ 3-4 ਦਿਨ ਤੋਂ ਹੀ, ਚਾਰ ਦੇ ਕਰੀਬ ਸੌਰਟੀਜ਼ ਦੇ ਵਿੱਚ ਇਹ 10 ਕਿਲੋ ਸਮਾਨ ਵੱਖ-ਵੱਖ ਸੌਰਟੀ 'ਚ ਆਇਆ।
ਔਰ ਇਹਨਾਂ ਨੇ ਮੁੜ ਕੇ ਆਪਣੇ ਅੱਗੇ ਨੈਟਵਰਕ ਵੇਚਣਾ ਸੀ। ਜਿਹੜੀ ਨੈਕਸਟ ਇਹਦੇ ਚ ਇਨਵੈਸਟੀਗੇਸ਼ਨ ਹੈ, ਉਹ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ, ਔਰ ਜਿਹੜੇ ਇਹਨਾਂ ਦੇ ਕੋਰੀਅਰ ਰਿਸੀਵਰ ਔਰ ਅੱਗੇ ਜਿਹੜੇ ਜਿਨ੍ਹਾਂ ਨੂੰ ਇਹ ਵੇਚਦੇ ਆ, ਉਹ ਸਾਰਾ ਨੈਟਵਰਕ ਜਿਹੜਾ ਉੱਤੇ ਇਨਵੈਸਟੀਗੇਸ਼ਨ ਕੀਤੀ ਜਾਏਗੀ।
ਸਰ, ਇੰਨਾ ਨਟੋਰੀਅਸ ਜਿਹੜਾ ਗੈਂਗ ਹੈ ਤੁਸੀਂ ਦੱਸਦੇ ਪਏ ਹੋ, ਕਿਵੇਂ ਵਰਕ ਕਰ ਰਿਹਾ? ਇੰਨਾ ਕੁਝ ਜੇਲ੍ਹ ਚ ਹੋਣ ਦੇ ਬਾਵਜੂਦ ਵੀ ਬਾਹਰ ਆ ਕੇ ਵੀ ਇਹ ਕੰਮ ਕਰ ਰਹੇ ਨੇ।
ਦੇਖੋ, ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਫਾਈਨੈਂਸ਼ੀਅਲ ਜਿਹੜੀ ਲਿਊਰਮੈਂਟ ਹੈ, ਉਹ ਬੰਦੇ ਨੂੰ ਪੈਸੇ ਦੀ ਹਵਸ ਜਿਹੜੀ ਹੈ, ਉਹ ਇਸ ਕੰਮ 'ਚ ਲੈ ਕੇ ਜਾਂਦੀ ਹੈ, ਔਰ ਲਗਾਤਾਰ ਜਿਹੜੀ ਕੋਸ਼ਿਸ਼ ਹੋ ਰਹੀ ਹੈ ਕ੍ਰਾਸ ਬਾਰਡਰ, ਉਹ ਆਪਾਂ ਦੇਖ ਹੀ ਰਹੇ ਹਾਂ। ਔਰ ਇਹਨਾਂ ਦੇ ਅੱਗੇ ਜਿਹੜੇ ਯੂਥ ਨੇ, ਕਿਉਂਕਿ ਉਹ ਕਿਸੇ ਨਾ ਕਿਸੇ ਝਾਂਸੇ 'ਚ ਆ ਜਾਂਦੇ ਨੇ, ਯੰਗਸਟਰਸ ਨੇ, ਉਹ ਕੋਰੀਅਰ ਦਾ ਕੰਮ ਕਰਨ ਲੱਗ ਜਾਂਦੇ ਨੇ ਤੇ ਵੱਡੇ ਸਮਗਲਰ ਜਿਹੜੇ ਆਪਣੇ ਮਨਸੂਬਿਆਂ 'ਚ ਕਾਮਯਾਬ ਹੁੰਦੇ ਰਹਿੰਦੇ ਨੇ। ਇਹ ਵੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ ਕਿ ਪਹਿਲਾਂ ਕੁਝ ਕਨਸਾਈਨਮੈਂਟ 'ਚ ਇਹਨਾਂ ਨੇ ਵੈਪਨ ਵੀ ਮੰਗਾਏ ਆ। ਸੋ ਬੇਸਿਕਲੀ ਜਿਹੜਾ ਚੈਨਲ ਹੈ ਪਾਕਿਸਤਾਨ ਤੋਂ ਬਾਰਡਰ ਦੇ ਵੱਲ, ਉਹ 'ਚ ਡਰੱਗ ਐਂਡ ਆਰਮਸ ਦੋਨਾਂ ਦੀ ਇਨਫਿਲਟ੍ਰੇਸ਼ਨ ਹੁੰਦੀ ਹੈ। ਔਰ ਜਿਵੇਂ ਤੁਹਾਡੇ ਨਾਲ ਮੈਂ ਪਹਿਲਾਂ ਸ਼ੇਅਰ ਕੀਤਾ ਕਿ ਲੈਂਡ ਰੂਟ ਤੋਂ ਜਿਹੜਾ ਰਿਵਰਾਈਨ ਰੂਟ ਹੈ, ਉੱਥੋਂ ਅੱਗੇ ਫਿਜ਼ੀਕਲ ਕ੍ਰਾਸਿੰਗ ਕਰਕੇ ਵੀ ਪਾਕਿਸਤਾਨ ਸਮਗਲਰ ਆਏ ਹੈ। ਸੋ ਇਹ ਬੇਸਿਕਲੀ ਫਾਈਨੈਂਸ਼ੀਅਲ ਐਂਗਲ ਹੀ ਸਾਰਾ ਇਹਦੇ ਚ ਇੰਪੋਰਟੈਂਟ ਹੈ, ਔਰ ਮੈਨੂੰ ਉਮੀਦ ਹੈ ਕਿ ਬਾਕੀ ਵੀ ਜਿਹੜੇ ਇਹਨਾਂ ਦੇ ਹੋਰ ਨੈਟਵਰਕ ਹੈ, ਉਹ ਵੀ ਅਸੀਂ ਬਸਟ ਕਰਾਂਗੇ।
ਸਰ, ਇਹਨਾਂ ਦਾ ਜਿੰਨੀ ਕੁਆਂਟੀਟੀ ਦੇ ਵਿੱਚ ਇਹ ਕਰ ਰਹੇ ਆ, ਇਹਨਾਂ ਦਾ ਫਿਰ ਵੇਚਣ ਦਾ ਦਾਇਰਾ ਵੀ ਫਿਰ ਉਸ ਲੈਵਲ ਦਾ ਹੀ ਹੋਏਗਾ?
ਬਿਲਕੁਲ ਹੋਏਗਾ ਜੀ। ਔਰ ਜਿਹੜਾ ਹਵਾਲਾ ਤੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦਾ ਪਾਰਟ ਹੈ, ਮੈਂ ਤਾਂ ਹੀ ਪਹਿਲਾਂ ਮੈਂਸ਼ਨ ਕੀਤਾ ਕਿ ਉਹ ਵੀ ਇਸੇ ਤਰ੍ਹਾਂ ਦਾ ਹੀ, ਮਤਲਬ ਵਾਈਡ ਸਪਰੈਡ ਹੋਣ ਦੀ ਉਮੀਦ ਹੈ।
ਜਿਹੜੇ ਲੋਕਾਂ ਨੂੰ ਇਹ ਦਿੰਦੇ ਹੋਣਗੇ ਅਗਾੜੀ, ਇਹਨਾਂ ਦੇ ਸਬ ਡੀਲਰ ਵੀ ਫਿਰ ਹੋਣਗੇ ਜਿਹੜੇ ਜਿਸ ਤਰ੍ਹਾਂ 10 ਕਿਲੋ?
ਦੇਖੋ, ਸਾਰਾ ਹੀ ਨੈਟਵਰਕ ਆਏਗਾ ਜੀ, it will include everything. ਤੇ ਮੈਂ ਇਹਨੂੰ ਬੜੀ ਅੱਛੀ ਇੱਕ ਬ੍ਰੇਕ ਥਰੂ ਮੰਨਦਾ, ਕਿਉਂਕਿ ਐਡੀ ਵੱਡੀ ਕੁਆਂਟੀਟੀ ਹੈ, ਮੇਨ ਸਮਗਲਰਸ ਨੇ ਇਨ ਟੱਚ ਨੇ ਔਰ ਜੇਲ੍ਹ ਚੋਂ ਆ ਕੇ ਵੀ ਆਪਣੀ ਐਕਟੀਵਿਟੀਜ਼ ਜਾਰੀ ਰੱਖ ਰਹੇ ਨੇ।
ਇਹ ਸਰ, ਇਲੈਕਸ਼ਨ ਦੇ ਦੌਰਾਨ, ਕਿਉਂਕਿ ਕੱਲ੍ਹ ਤੇ ਇਲੈਕਸ਼ਨ ਸੀ, ਇਸ ਦੌਰਾਨ ਫਿਰ ਪੁਲਿਸ ਦੀ ਇੱਕ ਟੀਮ ਇੱਧਰ ਲੱਗੀ ਸੀ ਕਿਉਂਕਿ ਤੁਹਾਡਾ ਇਲੈਕਸ਼ਨ ਕਰਵਾਉਣ ਵੱਲ ਵੀ ਧਿਆਨ ਸੀਗਾ ਫਿਰ?
ਦੇਖੋ ਜੀ, ਪੁਲਿਸ ਦਾ ਮਲਟੀਫੇਰਸ ਕੰਮ ਹੁੰਦਾ ਹੈ। ਪੁਲਿਸ ਕਦੇ ਵੀ ਇਹ ਨਹੀਂ ਕਹਿ ਸਕਦੀ ਵੀ ਅਸੀਂ ਇੱਕੋ ਕੰਮ 'ਚ ਹੀ ਮਸਰੂਫ ਹਾਂ। ਸਾਡਾ ਕੰਮ ਹੈ prevention and detection of crime, ਉਹਦੇ 'ਚ ਲੱਗੇ ਹੀ ਰਹਿੰਦੇ ਹਾਂ। So I am very proud of my team. ਇਹਨਾਂ ਨੇ ਬੜਾ ਹਮੇਸ਼ਾ ਸਾਰੀ ਪੰਜਾਬ ਪੁਲਿਸ ਦਾ ਔਰ ਕਮਿਸ਼ਨਰੇਟ ਪੁਲਿਸ ਦਾ ਸਿਰ ਉੱਚਾ ਕੀਤਾ, ਅੱਛੇ ਕੰਮ ਕਰਕੇ ਔਰ ਅੱਛੀ ਡਿਟੈਕਸ਼ਨ ਕਰਕੇ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਟੈਕਸੀ ਡਰਾਈਵਰ ਹੈ, ਤੇ ਨਾਮ ਵਾਸਤੇ ਟੈਕਸੀ ਡਰਾਈਵਰ ਕਰਦਾ ਸੀ?
ਗੱਡੀ ਉਹਦੀ ਹੈ ਜੀ, ਤੇ ਕੰਮ ਤਾਂ ਤੁਹਾਡੇ ਸਾਹਮਣੇ ਹੀ ਹੈ। ਪਹਿਲੇ ਕੇਸ ਵੀ ਬਹੁਤ ਨੇ, ਚਾਹੇ ਐਸਟੀਐਫ ਦੇ ਵਿੱਚ ਹੈ ਮੋਹਾਲੀ।
ਤੇ ਟੈਕਸੀ ਫਿਰ ਸ਼ੋਅ ਆਫ ਕਰਨ ਵਾਸਤੇ?
ਸ਼ੋਅ ਵੀ, ਵੈਸੇ ਵੀ, ਮਤਲਬ ਦੋਨੇ ਪਾਸੇ ਹੀ ਹੈ ਜੀ। ਉਨੀ ਦੇਰ ਇਹਨੂੰ ਵੀ ਚਲਾ ਲਓ ਤੇ ਜਦੋਂ ਗੇੜਾ ਲਾਉਣਾ ਉਧਰ ਵੀ ਕਰ ਲਈਏ ਜੀ।
ਤੇ ਸਰ, ਜਿਹੜਾ ਤੁਸੀਂ ਪਾਸਪੋਰਟ ਐਕਟ ਦਾ ਦੱਸਿਆ, ਕਿ ਪਾਸਪੋਰਟ ਨਕਲੀ ਬਣਾਇਆ, ਕੀ ਕੀਤਾ ਹੈ?
ਉਦੋਂ ਪਾਸਪੋਰਟ ਇਹਨਾਂ ਦੇ ਮੈਨੂੰ ਪਤਾ ਕਰਨਾ ਪਊਗਾ, ਲੱਗਿਆ ਇਹਦੇ ਚ ਪਾਸਪੋਰਟ ਐਕਟ। ਪੁਰਾਣੇ ਮੁਕੱਦਮੇ ਤੁਹਾਨੂੰ ਵੇਰਵਾ ਦੇ ਦਾਂਗੇ ਇਹ, ਕਿਉਂਕਿ 2014 ਤੇ 15 ਦੇ ਮੁਕੱਦਮੇ ਨੇ, ਇਮੀਡੀਏਟਲੀ ਕਢਵਾਏ ਸੀਗੇ ਤੇ ਤੁਹਾਨੂੰ ਬਰੀਫ ਵੀ ਕਰਨਾ ਸੀਗਾ ਜੀ।
ਸਰ, ਜਿਸ ਤਰ੍ਹਾਂ ਫੋਗੀ ਸੀਜ਼ਨ ਚੱਲ ਰਿਹਾ, ਫੋਗ ਬਹੁਤ ਹੈ, ਕੀ ਲੱਗਦਾ ਇਸ ਚੀਜ਼ ਨੂੰ ਵੀ ਸੌਫਟ ਟਾਰਗੇਟ ਲੈਂਦੇ ਨੇ? ਜਿਸ ਤਰ੍ਹਾਂ ਡਰੋਨਸ ਇੱਧਰ ਆ ਰਹੇ ਨੇ, ਕੀ ਲੱਗਦਾ ਇਸ ਚੀਜ਼ ਨੂੰ ਵੀ ਟਾਰਗੇਟ?
ਦੇਖੋ, ਇਹ ਤਾਂ ਪੁਰਾਣੇ ਟੈਕਟਿਕਸ ਨੇ ਕ੍ਰਿਮੀਨਲਸ ਦੇ। ਜੇ ਆਪਾਂ ਚੋਰੀਆਂ ਵਾਲੇ ਦੇ ਦੇਖੋ, ਹਨੇਰੀਆਂ ਰਾਤਾਂ ਚੋਰੀਆਂ ਕਰਦੇ ਚੋਰ, ਮੂਨਲਾਈਟ ਨੂੰ, ਫੁੱਲ ਮੂਨ ਡੇਜ਼ ਜਿਹੜੀ ਹੁੰਦੀ ਉਹਦੇ 'ਚ ਉਹਨੂੰ ਅਵੋਇਡ ਕਰਦੇ ਆ। ਸੋ ਇਹ ਡਿਫਰੈਂਟ ਡਿਫਰੈਂਟ ਆਪਣੀਆਂ ਜਿਹੜੀਆਂ ਰੂਟਸ ਤੇ ਮੋਡਸ ਆਪਰੈਂਡੀ ਬਦਲਦੇ ਰਹਿੰਦੇ ਆ।
ਸਰ, ਇਹਨਾਂ ਨੂੰ ਪਕੜਨਾ ਕਿੰਨਾ ਟਫ ਸੀ? ਅਗਰ ਇੰਨੇ ਹਾਰਡਕੋਰ ਨੇ ਤਾਂ ਟੀਮ ਵੀ ਪੁਲਿਸ ਦੀ ਪ੍ਰੋਫੈਸ਼ਨਲ ਲੱਗੀ ਹੋਏਗੀ। ਕਿਵੇਂ ਇਹਨਾਂ ਨੂੰ ਨੈਬ ਕੀਤਾ, ਕੋਈ ਦੱਸੋ ਜੀ।
ਦੇਖੋ, ਪੁਲਿਸ ਵਾਸਤੇ ਤਾਂ ਹਰ ਚੀਜ਼ ਚੁਣੌਤੀ ਭਰੀ ਹੁੰਦੀ ਹੈ ਜੀ, ਔਰ ਆਪਾਂ ਨੂੰ ਇਹ ਜਿਹੜੇ ਰਿਜ਼ਲਟ ਹੈ ਉਹ ਲੋਕਾਂ ਨੂੰ ਇਹ ਲੱਗਦਾ ਕਿ ਉਹਨਾਂ ਕੀ ਦੇਖਦੇ ਆ, ਪਰ ਤੁਹਾਡਾ ਬੜਾ ਅੱਛਾ ਸਵਾਲ ਹੈ, ਤੁਸੀਂ ਐਪਰੀਸ਼ੀਏਟ ਕੀਤਾ ਕਿ ਕਿੰਨਾ ਮਿਹਨਤ ਇਸ ਗੱਲ ਦੇ ਵਿੱਚ ਜਾਂਦੀ ਹੈ ਪੁਲਿਸ ਦੀ।
ਉਹ ਕਹਿੰਦਾ ਹਾਰਡਕੋਰ ਕ੍ਰਿਮੀਨਲ ਨੇ, ਨੈਬ ਕਰਨਾ ਵੀ ਕਾਫੀ ਮੁਸ਼ਕਲ ਹੋਊਗਾ।
ਹਾਂਜੀ। ਪਰ police is professionally very competent ਜੀ, ਆਪਣੀ ਟੀਮ ਤੇ ਸਾਨੂੰ ਬੜਾ ਫਖਰ ਹੈ।
ਨਹੀਂ ਸਰ, ਉਹ ਸਵਾਲ ਇਸ ਤਰ੍ਹਾਂ ਸੀ ਕਿ ਸਾਨੂੰ ਉਹ ਵੀ ਦੱਸ ਦਿਓ ਕਿ ਕਿਉਂਕਿ
ਜੇ ਉਹ ਸਾਰੀਆਂ ਗੱਲਾਂ ਦੱਸਣ ਲੱਗੇ ਫਿਰ ਤਾਂ ਚੋਰਾਂ ਦਾ ਹੀ ਫਾਇਦਾ ਹੋਏਗਾ ਜੀ।
ਸਰ, ਤੁਸੀਂ ਦੱਸਿਆ ਜੀ, ਤੁਸੀਂ ਸਰ ਤੁਸੀਂ ਕਿਹਾ ਕਿ ਯੰਗਸਟਰਸ ਨੂੰ ਕੋਰੀਅਰਸ ਬਣਾ ਦਿੰਦੇ ਨੇ। ਪਿੱਛੇ ਜੇ ਟਾਈਮ ਦੇਖਿਆ ਗਿਆ, ਜੁਵੈਨਾਈਲ ਵੀ ਇਹਦੇ ਵਿੱਚ ਹੈਗੇ ਸੀਗੇ, ਕ੍ਰਿਮੀਨਲ ਵੀ ਹੈ, ਹਥਿਆਰ ਵੀ ਬਰਾਮਦ ਹੋਏ ਆ ਜੁਵੈਨਾਈਲ ਕੋਲੋਂ। ਕੀ ਤੁਹਾਨੂੰ ਲੱਗਦਾ ਨਹੀਂ ਕਿ ਕੁਝ ਸਾਡੀ ਟੀਮ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ, ਕਿਉਂਕਿ ਬਾਰਡਰ ਏਰੀਆਜ਼ ਦੇ ਸਪੈਸ਼ਲੀ ਜਾ ਕੇ ਕਨੈਕਟ ਕਰਨਾ ਚਾਹੀਦਾ, ਕਾਉਂਸਲਿੰਗ ਕਰਨੀ ਚਾਹੀਦੀ, ਉਹਨਾਂ ਨੂੰ ਦੱਸਣਾ ਚਾਹੀਦਾ ਕਿ ਜਿਹੜੇ ਬੱਚੇ ਫੜੇ ਜਾਂਦੇ ਨੇ ਉਹਨਾਂ ਦੇ ਬਾਅਦ ਚ ਕੀ ਹਾਲ ਹੁੰਦੇ ਨੇ? ਤੁਸੀਂ ਇਹਨੂੰ ਥੋੜੇ ਟਾਈਮ ਦੇ ਜਿਹੜੀ ਮਨੀ ਹੈ ਜਾਂ ਜਿਹੜੀ ਲਗਜ਼ਰੀ ਹੈ ਉਹਨੂੰ ਨਾ ਦੇਖੋ, ਬਾਅਦ ਦਾ ਇਹਦੇ ਜਿਹੜੇ ਸਰਕਮਸਟੈਂਸਿਸ ਨੇ ਜਾਂ ਇਹਦੇ ਜਿਹੜੇ ਨਤੀਜੇ ਨੇ ਉਹਨੂੰ ਦੇਖੋ, ਤੇ ਉਹਦੇ ਨਾਲ ਤੁਹਾਨੂੰ ਲੱਗਦਾ ਨਹੀਂ ਥੋੜਾ ਬਹੁਤ ਫਰਕ ਪਏਗਾ ਕਾਉਂਸਲਿੰਗ?
ਬਿਲਕੁਲ ਪੈਂਦਾ ਜੀ। ਮੈਂ ਤੁਹਾਡੇ ਰਾਹੀਂ ਇਹੀ ਅਗਲੀ ਗੱਲ ਕਹਿਣ ਲੱਗਿਆ ਸੀ ਪੰਚਾਇਤਾਂ ਨੂੰ, ਪੇਰੈਂਟਸ ਨੂੰ ਕਿ ਬੱਚਿਆਂ ਤੇ ਨਿਗਾਹ ਰੱਖੀਏ, ਔਰ ਬੱਚਿਆਂ ਨੂੰ ਵੀ ਇਹ ਲੈਸਨ ਹੈ ਕਿ ਜਿੰਨੇ ਵੀ ਆਪਾਂ ਪਿੱਛੇ ਫੜੇ ਆ ਲੋਕ, ਕ੍ਰਿਮੀਨਲ ਐਕਟੀਵਿਟੀਜ਼ ਸੋਚ ਲਓ ਜਾਂ ਈਵਨ ਜਿਹੜੇ ਆਪਾਂ ਟੈਰਰ ਐਕਟ 'ਚ ਵੀ ਫੜੇ ਆ, ਬਹੁਤ ਛੋਟੀ ਉਮਰ ਦੇ ਬੱਚੇ ਆ, ਔਰ ਆਮ ਉਹਨਾਂ ਦੀ ਇੰਟਰੋਗੇਸ਼ਨ 'ਚ ਇਹ ਗੱਲ ਆਈ ਹੈ ਕਿ ਸਾਨੂੰ ਫੋਨ ਦਾ ਸਕਰੀਨਸ਼ਾਟ ਦਿਖਾਤਾ ਕਿ ਤੁਹਾਨੂੰ 5000 ਪਾ ਰਹੇ ਆ, ਪਾਇਆ ਹੈ ਨਹੀਂ। ਸੋ ਉੱਥੇ ਹੀ ਇੱਕ ਗੱਲ ਆਪਣੀ ਬੜੀ ਜ਼ਰੂਰੀ ਹੈ ਕਿ ਸੋਸ਼ੋ ਇਕਨੋਮਿਕ ਜਿਹੜਾ ਇਸ਼ੂ ਹੈ ਔਰ ਅਵੇਅਰਨੈਸ ਬੜੀ ਜ਼ਰੂਰੀ ਹੈ, ਉਹ ਤੁਹਾਡੇ ਰਾਹੀਂ ਬੈਸਟ ਅਸੀਂ ਕਰ ਸਕਦੇ ਹਾਂ।
ਸਰ, ਮੈਂ ਕਹਿ ਰਿਹਾ ਜਿਸ ਤਰ੍ਹਾਂ ਪੁਲਿਸ ਦੀ ਟੀਮਸ ਜਾਂਦੀਆਂ ਨੇ, ਜਿਸ ਤਰ੍ਹਾਂ ਇੱਥੇ ਵੀ ਅਸੀਂ ਪ੍ਰੋਗਰਾਮਸ ਕੀਤੇ ਨੇ, ਮੀਟਿੰਗ ਕੀਤੀਆਂ ਪਬਲਿਕ ਦੇ ਨਾਲ, ਬਾਰਡਰ ਏਰੀਆ ਸਪੈਸ਼ਲੀ ਇਹੋ ਜਿਹੀ ਕੋਈ ਮੁਹਿੰਮ ਚਲਾਈ ਜਾਵੇ ਜਿਸ ਨਾਲ ਕਿ ਲੋਕਾਂ ਨੂੰ ਉੱਥੇ ਪਿੰਡਾਂ ਦੇ ਵਿੱਚ ਜਾ ਕੇ ਐਜੂਕੇਟ ਕੀਤਾ ਜਾਵੇ ਇਸ ਬਾਰੇ।
ਬਿਲਕੁਲ ਜੀ, ਇਹਨੂੰ ਅਸੀਂ ਟੇਕ ਅਪ ਕਰਦੇ ਹਾਂ because ਸਾਡਾ ਏਰੀਆ ਬਹੁਤਾ ਜਿਹੜਾ ਹੈਗਾ ਸਿਟੀ ਦਾ ਹੈ, ਉਹ ਅਸੀਂ ਟਾਈਮ ਟੂ ਟਾਈਮ ਤੁਹਾਡੇ ਰਾਹੀਂ ਵੀ ਵੈਸੇ ਵੀ ਇਹਨੂੰ ਅਵੇਅਰਨੈਸ ਦੇ ਵਿੱਚ ਇੱਕ ਡੈਫੀਨੇਟਲੀ ਇਹ ਇੰਪੋਰਟੈਂਟ ਟਾਕਿੰਗ ਪੁਆਇੰਟ ਹੈ।
ਸਰ, ਇਹਨਾਂ ਦਾ ਮੋਡ ਆਫ ਕਮਿਊਨੀਕੇਸ਼ਨ ਕੀ ਸੀਗਾ ਪਾਕਿਸਤਾਨ ਦਾ ਇੰਟੈਂਟ?
ਉਹ ਅਜੇ ਦੇਖ ਰਹੇ ਹਾਂ ਜੀ, ਸਾਰਾ ਕੁਝ ਫੜਿਆ ਗਿਆ।
ਕੋਈ ਸੋਸ਼ਲ ਮੀਡੀਆ ਦਾ ਵੀ ਸਹਾਰਾ ਲੈਂਦੇ ਹੋਣਗੇ ਜਾਂ ਇਸ ਤਰ੍ਹਾਂ?
ਸੋਸ਼ਲ ਮੀਡੀਆ ਤਾਂ ਕੋਈ ਨਹੀਂ ਜੀ, ਐਪਸ ਹੀ ਅੱਜ ਕੱਲ੍ਹ ਡਿਫਰੈਂਟ ਡਿਫਰੈਂਟ ਚਲਾਉਂਦੇ ਆ, ਉਹਦਾ ਥੋੜਾ ਟੈਕਨੋਲੋਜੀ ਦਾ ਮਿਸਯੂਜ਼ ਤਾਂ ਕਰ ਹੀ ਲੈਂਦੇ ਆ।
ਹੋਰ ਕੁਝ ਇਹਨਾਂ ਦੇ ਗੈਂਗ ਮੈਂਬਰਸ ਹੈਗੇ ਨੇ ਜੀ? ਕਿਉਂਕਿ ਜੇ ਐਡਾ ਵੱਡਾ ਨੈਟਵਰਕ ਹੈ, ਹੋਰ ਵੀ ਲੋਕ
ਉਹ ਤਾਂ ਕਾਫੀ ਹੈ, ਮੈਂ ਤੁਹਾਨੂੰ ਦੱਸਿਆ ਫਾਈਨੈਂਸ਼ੀਅਲ ਤੇ ਉਹ ਕਰਾਂਗੇ ਜੀ, ਹੁਣ ਆਪਾਂ ਲੱਗੇ ਹੋਏ ਆ ਇਸ ਗੱਲ ਤੇ।
ਤੇ ਪ੍ਰਾਪਰਟੀਆਂ ਕਿੰਨੀਆਂ ਕੁ ਬਣਾਈਆਂ ਅਜੇ ਤੱਕ ਇਹਨਾਂ ਨੇ?
ਉਹ ਵੀ ਦੇਖਦੇ ਹਾਂ ਜੀ ਹੁਣ, we'll see it. Thank you ਜੀ।
ਬੰਦ ਕਰ ਦਿਓ।